ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪਾਲਕ ਕੱਟੀ ਦਿਖਾਉਣੀ ਆ, ਜਿਹਦੀ ਮਾਂ ਵੀ ਨਾਲ ਆ, ਰਿਕਾਰਡ ਸਾਰਾ ਤੁਹਾਨੂੰ ਬਾਇਓਡਾਟਾ ਮਿਲੂਗਾ, ਰੇਟ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏਗਾ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਜੀ ਆਪਣਾ।
ਨਾਮ ਵੀਰੇ ਆਪਣਾ ਹੈਗਾ ਚਰਨਜੋਤ ਸਿੰਘ, ਪਿੰਡ ਬੀਲਾ ਜੀ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਵੀਰੇ 98788 80777 ਜੀ।
98788
80777 ਵੀਰੇ।
80777।
ਹਾਂਜੀ।
ਜਿਹੜੇ ਆਪਾਂ ਕੱਟੀ ਦੇਖ ਰਹੇ ਹਾਂ ਅੱਜ ਆਪਾਂ, ਇਹ ਬਕਾਊ ਕਰੀ ਆ?
ਹਾਂਜੀ, ਅੱਜ ਕੱਲ੍ਹ ਕਰੀ ਹੈ ਜੀ।
ਠੀਕ ਹੈ, ਇਸੇ ਮੱਝ ਦੀ ਹੈਗੀ ਹੈ ਨਾ?
ਇਸੇ ਮੱਝ ਦੀ, ਹਾਂਜੀ ਵੀਰੇ।
ਅੱਛਾ, ਉਸ ਤੋਂ ਬਾਅਦ ਮੱਝ ਹੁਣ ਦੁਬਾਰੇ ਹਲੇ ਸੂਣੀ ਆ?
ਇਹਦਾ ਵੀਰੇ ਹੁਣ ਡੇਢ ਮਹੀਨਾ ਰਹਿ ਗਿਆ, ਪੌਣੇ ਦੋ।
ਕਿਹੜਾ ਸੂਆ ਸੂ ਅੱਗੇ ਇਹ?
ਇਹ ਦੂਜਾ ਸੂਆ ਸੂਈ ਵੀਰੇ।
ਅੱਛਾ, ਪਹਿਲੇ ਸੂਏ ਦੀ ਕੱਟੀ ਆ ਇਹ?
ਪਹਿਲੇ ਸੂਏ ਦੀ ਕੱਟੀ ਆ, ਹਾਂਜੀ।
ਠੀਕ ਹੈ, ਤੇ ਕਿੰਨਾ ਦੁੱਧ ਪਾਇਆ ਮੱਝ ਨੇ?
ਵੀਰੇ ਪਹਿਲੇ ਸੂਏ ਤੇਰੇ ਚੈਨਲ ਤੇ ਵੀ ਆਪਾਂ ਮੰਨ ਲਾ ਜੇ ਜੂਨ 'ਚ ਕੋਈ ਵੀ ਬੰਦਾ ਵੀਡੀਓ ਕੱਢ ਕੇ ਦੇਖੇ, ਉਹਦੀ ਵੀ ਆਪਾਂ ਚਵਾਈ ਕਰਾਈ ਸੀ ਇਹਦੀ।
ਲੱਭ ਜੂਗੀ ਵੀਡੀਓ ਦਾ ਥੱਲੇ ਹਨਾ?
ਹਾਂ, ਜਾਣੀ ਕਿ ਜੂਨ 'ਚ ਇਹਨੇ 15 ਕਿਲੋ ਦੁੱਧ ਕੱਢਿਆ ਸੀਗਾ ਵੀਰੇ, ਜੂਨ ਮਹੀਨੇ।
ਜੂਨ ਦੇ ਮਹੀਨੇ ਪਲੂਣ ਨੇ 15 ਕਿਲੋ।
ਹਾਂਜੀ ਹਾਂਜੀ।
ਤੇ ਬਾਕੀ ਕੱਦ ਬੈੱਡ ਪਲੀ ਪੁਲੀ ਤਾਂ ਗਾਹੀਆਂ ਗੱਲਾਂ ਹਨਾ?
ਇੱਕ ਨੰਬਰ ਆ ਵੀਰੇ, ਜੈਡ ਬਲੈਕ ਆ ਜਮਾ ਮੱਝ।
ਠੀਕ ਹੈ, ਤੇ ਕੱਟੀ ਕਿਹੜੇ ਸੀਮਨ ਦੀ ਆ ਗਈ?
ਕੱਟੀ ਵੀਰੇ ਕੋਹੀਨੂਰ ਦੀ ਆ।
ਅੱਛਾ, ਕੱਟੀ ਆ ਗਈ ਕੋਹਿਨੂਰ ਦੀ।
ਹਾਂਜੀ ਹਾਂਜੀ ਵੀਰੇ।
ਤੇ ਅੱਜ ਉਮਰ ਲਗਭਗ ਫਿਰ ਇਹਦੀ 11 12 ਕੁ ਮਹੀਨੇ ਹਨਾ?
ਨਾ, ਇਹਦੀ ਉਮਰ ਵੀਰੇ 13 ਮਹੀਨਿਆਂ ਦੀ ਹੋ ਗਈ, 13 ਮਹੀਨੇ।
ਅੱਛਾ, ਸਾਲ ਦੀ ਹੋ ਗਈ, ਥੋੜਾ 2-3 ਮਹੀਨੇ ਗੈਪ ਆ ਕੇ ਬਣੀ ਆ।
ਹਾਂਜੀ ਹਾਂ, ਇਹ ਜੂਨ ਚ ਸੂਈ ਸੀ ਵੀਰੇ, 11 ਜੂਨ ਨੂੰ।
ਠੀਕ ਹੈ, ਇਹ ਗੱਲ ਸ਼ੋਰ ਆ ਵੀ ਕੋਹਿਨੂਰ ਦੀ ਆ।
ਵੀਰੇ ਚਾਹੇ ਕੋਈ ਡੀਐਨਏ ਕਰਾ ਲਿਆ, ਆਪਾਂ ਨੂੰ ਕੋਈ ਚੱਕਰ ਹੀ ਨਹੀਂ ਯਾਰ। ਆਪਾਂ ਤੇਰੇ ਚੈਨਲ ਤੇ ਕਿੰਨੀਆਂ ਵੀਡੀਓ ਬਣਾਈਆਂ, ਆਪਾਂ ਕਦੇ ਝੂਠ ਜ਼ਬਾਨ ਬੋਲ ਕੇ ਹੋਏ ਪਸ਼ੂ ਨਹੀਂ ਵੇਚਿਆ ਅਜੇ ਤੱਕ।
ਠੀਕ ਹੈ, ਇਹਦਾ ਰੇਟ ਅੱਜ ਕੀ ਰੱਖਿਆ ਆਪਾਂ?
ਇਹਦਾ ਰੇਟ ਵੀਰੇ ਆਪਾਂ ਜਾਇਜ਼ ਮੁੱਲ 45,000 ਰੁਪਇਆ ਮਾਣ ਤਾਣ ਕਰਾਂਗੇ ਵੀਰੇ।
ਮਾਨਦਾਨ ਹੋ ਜਾਊਗਾ ਤੋਰੀ ਵਾਰ। ਸੋ ਵੀਰੋ ਕੱਦ ਕਾਠ ਵਗੈਰਾ ਤੇ ਸਿੰਗ ਕੁਆਲਿਟੀ ਵਗੈਰਾ ਦੇਖੋ, ਕੱਟੀ ਸੋਹਣੀ ਤੋਰਦੀ ਹੈ, ਤੁਹਾਨੂੰ ਕੱਢ ਦੇ ਤੇ ਸੋਹਣੀ ਸਾਫ ਸੁਥਰੀ 13 ਮਹੀਨਿਆਂ ਦੀ ਕੱਟੀ। ਝੋਲੀ ਦਿਖਾ ਦੀ ਆਪਾਂ ਇਹਦੀ। ਸੋ ਬਾਈ ਗੋਡ, ਥਣ ਨਹੀਂ ਇਹਦਾ, ਝੋਲੀ ਆ ਜਮਾ। ਰੋਕੀ ਵੀਰਾ ਮਾੜਾ ਜਿਹਾ ਇੱਥੇ। ਸੋ ਆਹ ਦੇਖੋ ਯਾਰ, ਪੋਲੀ ਝੋਲੀ ਜਮਾ, ਕਿਆ ਬਾਤਾਂ ਆਹ ਲੁੱਗ ਲੁੱਗ ਕਰਦੀ ਆ। ਕੋਹਿਨੂਰ ਇੱਥੇ ਦੱਸਦਾ ਵੀ ਮੈਂ ਕੋਹਿਨੂਰ ਆ। ਥਣਾਂ ਦਾ ਸਪੇਸ ਦੇਖੋ ਤੇ ਜਿੱਦੇ ਕੱਟੀ ਤਿਆਰ ਹੋ ਗਈ ਗੱਲਾਂ ਕਰਾ ਦੂਗੀ ਜਮਾ। ਸੋਹਣੀ ਸੁਨੱਖੀ ਆ, ਰੇਟ ਛੱਡ ਦੇ ਕੋਈ ਨਾ। ਸੋ ਵੀਰੋ ਕੱਦ ਕਾਠ ਤੇ ਬਾਕੀ ਪਿੱਠ ਕੁਆਲਿਟੀ ਦੇਖੋ ਕੱਟੀ ਦੀ, ਸੋਹਣੀ ਸਾਫ ਸੁਥਰੀ ਰਾਜੀ ਸੰਮੀ ਪਲੀ ਵੀ ਫੁੱਲ ਕੁਆਲਿਟੀ ਦੇ ਵਿੱਚ ਆ, ਪੂਰੀ ਬਰੀਡ ਦੇ ਵਿੱਚ ਆ। ਕੋਹਿਨੂਰ ਦੀ ਗੱਲ ਇਹ ਸ਼ੋਰ ਆ ਤੇ ਮੈਂਹ ਦੇਖੋ ਨਾਲ ਜ਼ਬਰਦਸਤ ਖੜੀ ਆ। ਪਿੰਡ ਬੀਲਾ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਪਾਲਕ ਕੱਟੀ ਪਸੰਦ ਹੋਵੇ ਚੰਗੇ ਰਿਕਾਰਡ ਵਾਲੀ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਵੀਡੀਓ ਦੇਖਣ ਲਈ ਸਭ ਦਾ ਤਹਿ।